नाच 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 ਗਵਾਨ ਦੇ ਵਿੱਚ ਰਹਿੰਦੇ ਮਾਪੋਤ ਤੇ ਵੱਲੋਂ ਸਵੇਰ ਸਾਰ ਹੀ ਇੱਕ ਅਜਿਹਾ ਕਾਂਡ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਕੁੜੀ ਨੇ ਰੋ ਰੋ ਕੇ ਕਿਹਾ ਕਿ ਦੋਹਾਂ ਤੇ ਪਰਚਾ ਕਰਵਾਇਆ ਜਾਵੇ ਦੱਸਿਆ ਜਾ ਰਿਹਾ ਹੈ ਕਿ ਸਵੇਰ ਸਮੇਂ ਜਦੋਂ ਜਵਾਨ ਮੁੰਡਾ ਮੱਥਾ ਟੇਕਣ ਦੇ ਲਈ ਘਰੋਂ ਨਿਕਲਿਆ ਤਾਂ ਉਸ ਤੋਂ ਬਾਅਦ ਮਾਪੋਤ ਸਮੇਤ ਹੋਰ ਨੌਜਵਾਨ ਉਸ ਦਾ ਪਿੱਛਾ ਕਰਦੇ ਨੇ ਤੇ ਉਸ ਤੋਂ ਬਾਅਦ ਉਸ ਨੂੰ ਖਤਮ ਹੀ ਕਰ ਦਿੰਦੇ ਨੇ ਦੁਹਧਕਤਨਾ ਵਾਪਰਨ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਅਤੇ ਇਸ ਤੋਂ ਬਾਅਦ ਪਰਿਵਾਰ ਨੇ ਸਾਰੀ ਕਹਾਣੀ ਆਪਣੇ ਸ਼ਬਦਾਂ ਦੇ ਰਾਹੀਂ ਬਿਆਨ ਕੀਤੀ ਹੈ ਇੱਕ ਘਟਨਾ ਚੰਡਿਆਲਾ ਗੁਰੂ ਦੇ ਤਰਨਤਾਰਨ ਰੋਡ ਤੇ ਪਿੰਡ ਬਡਾਲਾ ਨੇੜੇ ਵਾਪਰੀ ਹੈ ਜਿੱਥੇ ਦੋ ਵਿਅਕਤੀਆਂ ਦੇ ਵੱਲੋਂ ਅਨੰਦਪੁਰ ਸਾਹਿਬ ਜਾ ਰਹੇ ਟਰੈਕਟਰ ਟਰਾਲੀ ਦੇ ਵਿੱਚ ਇੱਕ ਨੌਜਵਾਨ ਨੂੰ ਖਤਮ ਕਰ ਦਿੱਤਾ ਗਿਆ। ਜਾਣਕਾਰੀ ਇਹ ਮਿਲੀ ਕਿ ਜਸਬੀਰ ਸਿੰਘ ਟਰੈਕਟਰ ਚਲਾ ਰਿਹਾ ਸੀ ਅਤੇ ਬਾਕੀ ਸੰਗਤ ਟਰਾਲੀ ਦੇ ਵਿੱਚ ਬੈਠੀ ਹੋਈ ਸੀ। ਇਸੇ ਦੌਰਾਨ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਚਲਾਈਆਂ ਜਿਸ ਦੇ ਕਾਰਨ ਇੱਕ ਨੌਜਵਾਨ ਜ਼ਖਮੀ ਹੋ ਗਿਆ। ਉਸ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀ ਅਤੇ ਇਸ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਪਾਰਟੀ ਵੀ ਮੌਕੇ ਤੇ ਪਹੁੰਚ ਚੁੱਕੀ ਸੀ। ਨੌਜਵਾਨ ਦੀ ਹਾਲਤ ਗੰਭੀਰ ਹੁੰਦੀ ਗਈ ਅਤੇ ਉਸਨੇ ਦਮ ਤੋੜ ਦਿੱਤਾ ਤੇ ਦਰ ਪੁਲਿਸ ਦੇ ਵੱਲੋਂ ਵੀ ਆਪਣੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਇਸ ਪੂਰੀ ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਜਿਨ੍ਹਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਹਮਨਦੀਪ ਕੌਰ ਦਾ ਦੋਗੇ ਤੇ ਕੀ ਹੋਇਆ ਪੂਰਾ ਮਾਮਲਾ ਕੀ ਹੈ ਅਜੀ ਨੰਦਪੁਰ ਸਾਹਿਬ ਜਾਣਦੇ ਹਾਂ ਤੁਮਹਾਂ ਕੋਲ ਦੋ ਮੁੰਡੇ ਆਏ ਮੋਟਰਸਾਈਕਲ ਤੇ ਹੌਲੀ ਹੌਲੀ ਜਿ ਇੱਕ ਗੱਜ ਕਾ ਹੀਰਾ ਮਗਰ ਗੱਡੀ ਤੇ ਆਉਂਦਿਆ ਹੀਗਾ ਹੀਰਾ ਵੀ ਦੋ ਕਹਿੰਦਾ ਅੱਡ ਗਵੰਡੀ ਸਾਹਮਣੇ ਇੰਦਾ ਆ ਤੇ ਉਹਦੀ ਮੰਮੀ ਨਾਲ ਚਿੰਦੀ ਤੇ ਹੀਰਾ ਮਗਰ ਗੱਡੀ ਨੇ ਖੁਦ ਵੇਖਿਆ ਆਪਣੀ ਅੱਖੀ ਦੋ ਮੁੰਡੇ ਆਏ ਤੇ ਉਹਨਾਂ ਤੇ ਤਿੰਨ ਗੋਲੀਆਂ ਲੱਗਿਆ ਜੋ ਜ਼ਬਾਨੀ ਹਸਪੀਟਲ ਲੈ ਕੇ ਇਹਨਾਂ ਦੀ ਡੈਥ ਹੋ ਗਈ ਯਾ ਨਹੀਂ ਹੈ ਇਹ ਕੋਈ ਪ੍ਰਾਣੀ ਲੰਗੇ ਸਕਦੇ ਹਾਂਜੀ ਹੈਗੀ ਸੀ ਲੜਦੇ ਸੀ ਕਿ ਕੁਝ ਬਰਾਣਾ ਲੜਾਈ ਝਗੜਾ ਹੈਗਾ ਸੀਗਾ ਉਹਨਾਂ ਦਾ ਮੁੰਡਾ ਮਰਿਆ ਸੀ ਐਕਸੀਡੈਂਟ ਨਾਲ ਉਹਨਾਂ ਦੀ ਬਕਾਇਦਾ ਗੱਡੀ 'ਚ ਰਿਪੋਰਟਿੰਗ ਵੀ ਹੈਗੀ ਆ ਤੇ ਜਿੰਨਾਂ ਨੂੰ ਬੂਲੇ ਚਲੇ ਜੋ ਕਿੰਨੇ ਜਣੇ ਆਏ ਸੀ ਉਹ ਦੋ ਜਾਨੇ ਮੁੰਡੇ ਸੀ ਹਾਂਜੀ ਮੋਟਰਸਾਈਕਲ 'ਤੇ ਸੀ ਤੇ ਜਿਹੜਾ ਹੀਰਾ ਸੀ ਉਹ ਕੱਲਾ ਗੱਡੀ ਦੇ ਮੱਧਰ ਆਇਆ ਹੀਗਾ ਤਿੰਨ ਗੋਲੀਆਂ ਤਿੰਨੇ ਲੱਗੀਆਂ ਆ ਜਦੋਂ ਗੋਲੀ ਚੱਲੀ ਆ ਤੇ ਹੀਰਾ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਮਰ ਗਿਆ ਆਪਣੇ ਉਹ ਗੱਡੀ ਦੇ ਮੱਧਰ ਆਉਂਦਿਆ ਸੀਗਾ ਉਸ ਤੋਂ ਬਾਅਦ ਗਾਣਾ ਇੰਨੀ ਵੇਖਿਆ ਉਸ ਤੋਂ ਬਾਅਦ ਕਿੱਧਰ ਚਲੇ ਗਏ ਆ ਕਿਉਂਕਿ ਟਰਾਲੀ ਸਾਈਡ ਤੇ ਹੋ ਗਈ ਸੀ ਉਹ ਮਸਾਂ ਕੰਟਰੋਲ ਕੀਤੀ ਉਹਨਾਂ ਨੇ ਸਾਈਡ ਵਾਲੇ ਮੁੰਡਿਆ ਹਾਂ ਜਨਨਪੁਰ ਜਦੇ ਪਿੱਛੇ ਹਾਂ ਜਨਨਪੁਰ ਸਾਹਿਬ ਜਾਣਦੇ ਹੀ ਗਏ ਤੇ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਉਹਨਾਂ ਦੇ ਪਰਚਾ ਕਰਨਾ ਦੋਨਾਂ ਮਾਂ ਪੁੱਤਾਂ ਤੇ ਉਹਨਾਂ ਦੇ ਹੱਥ ਤੇ ਪੂਰਾ ਹੀਰਾ ਬਿਲਕੁਲ ਹੀ ਦੇਣੇ ਨੇ ਮਰਵਾਇਆ ਹੈ ਉਹਨੂੰ ਉਹ ਮੂੰਹ ਮੂੰਹ ਆਉਂਦੇ ਹੁੰਦੇ ਉਹਨਾਂ ਨੂੰ ਪਤਾ ਸੀ ਅਹੀਂ ਨੰਦਪੁਰ ਸਾਹਿਬ ਜਾਣਾ ਆ ਤੇ ਉਸ ਗਰਾਹ ਦਾ ਉਹਨਾਂ ਨੂੰ ਪਤਾ ਹੀ ਤੇ ਸਵੇਰੇ ਉਹਨਾਂ ਨੇ ਆ ਕੰਮ ਕੀਤਾ ਆ ਤੇ ਪਲੀਜ਼ ਉਹਨਾਂ ਨੂੰ ਸਾਹਿਬ ਚਾਹੀਦਾ ਉਹਨਾਂ ਦੇ ਪਰਚਾ ਹੋਣਾ ਚਾਹੀਦਾ ਦੋਵਾਂ ਮਾਂ ਪੁੱਤਾਂ ਦੇ ਉਹ ਗੈਂਗਸਟਰ ਨਾਲ ਸੰਬੰਧ ਹੈ ਉਹਨਾਂ ਦਾ ਚੈਨ ਹੋ ਨਹੀਂ ਸਕਦਾ ਆ ਇਹ ਤੇ ਕੋਈ ਹੁਣ ਕਾਰਵਾਈ ਕਰੋਗੇ ਤੇ ਫੇਰ ਹੀ ਪਤਾ ਲੱਗਣਾ ਆ ਉਹਨਾਂ ਨੂੰ ਨਜਾਇਜ਼ ਮਾਰਿਆ ਗਿਆ ਆ ਉਹਨਾਂ ਨੇ ਤਾਂ ਕੋਈ ਚੀਜ਼ ਕੋਈ ਹੱਥ ਨਹੀਂ ਸੀ ਖੇਤੀਬਾੜੀ ਦਾ ਕੰਮ ਕਰਦੇ ਆ ਹਾਂਜੀ ਖੇਤੀਬਾੜੀ ਦਾ ਵਾਈ ਗੀ ਪਿੰਡਾ ਜੀ ਹਰਜਿੰਦਰ ਸਿੰਘ ਪਿੰਡ ਦਾ ਹੋਗੇ ਜੀ ਕੀ ਗੱਲ ਹੋਈ ਹੈ ਜੀ ਏ ਜੀ ਇਹੋ ਘਰੋਂ ਨਿਕਲੇ ਆ ਹੀਰਾ ਮਗਰ ਗੱਡੀ ਲਾ ਕੇ ਸਾਹਾ ਹੀਰਾ ਨੂਰ ਮਗਰੇ ਲੱਗਿਆ ਦੋ ਬੰਦੇ ਨਾ ਤਰਨ ਧਾਰ ਨੂੰ ਲੈ ਪੜਾਣੀ ਤਰਨ ਧਾਰ ਦੇ ਕਿੱਥੋਂ ਆ ਜਿੰਨਾ ਗੋਲੀਆਂ ਮਾਰੀਆਂ ਇਹਨੇ ਪੂਰੀ ਸੂਰ ਰੱਖੀ ਆ ਵੀ ਕਿਦੋਂ ਇਹਨਾਂ ਨਿਕਲਣਾ ਕਦੋਂ ਜਾਣਾ ਕਦੋਂ ਆਉਣਾ ਕਿਨੇ ਸੂਰ ਰੱਖੀ ਆ ਜੀ ਹੀਰੇ ਨੇ ਤੇ ਕਿਤੇ ਗੋਲੀ ਵੱਜੀ ਆ ਜੀ ਜੱਜ ਵੀਰ ਤੁਸੀਂ ਕੀ ਲੱਗਦੇ ਤੇ ਉਹ ਤੁਹਾਡੇ ਮੈਂ ਮੇਰਾ ਮੁੰਡਾ ਜੀ ਕਿੰਨੀ ਉਮਰ ਹੋਵੇਗੀ ਇਹਦੀ 40 ਸਾਲ ਮੇ ਜੀ ਤੇ ਵਿਆਹ ਜੀ ਵਿਆਹ ਆ ਜੀ ਦੋ ਬੱਚੇ ਆ ਜੀ ਕੋਈ ਪਰਾਣੀ ਰੰਗ ਜਿਹਾ ਲੱਗਦਾ ਕੋਈ ਸਾਡੀ ਇਹਨਾਂ ਦਾ ਮੁੰਡਾ ਜੀ ਇਤਨਾ ਐਕਸੀਡੈਂਟ ਹੋ ਕੇ ਮਰਿਆ ਤੇ ਉਹਦੇ ਉਹਦੀ ਖੋਰ ਰੱਖੀ ਆਉਂਦੇ ਬੜੇ ਚਰਦੀ ਖੋਰ ਪੁਰਾਣੀ ਰੱਖੀ ਆਉਂਦੇ ਉਹਨਾਂ ਨੇ ਤੈਨੂੰ ਛੱਡਣਾ ਨਹੀਂ ਅਸੀਂ ਤੇ ਇਹਨਾਂ ਕੰਮ ਕਰਤਾ ਤਾਂ ਕਿੰਨੀਆਂ ਗੋਲੀਆਂ ਲੱਗੀਆਂ ਚਾਰ ਗੋਲੀਆਂ ਚਾਰ ਗੋਲੀਆਂ ਲੱਗੀਆਂ ਜੀ ਕੁਝ ਕੰਟੀ ਮੌਕੇ ਨਹੀਂ ਪੁੱਛ ਗਈ ਜੀ ਇਮਾਨ ਕਰਦੇ ਹੋ ਤੁਸੀਂ ਮੰਗ ਕਰਦੇ ਪੂਰੀ ਪਰਚਾ ਠੋਕ ਕੇ ਹੋਏ ਨਾ ਇਹਦਾ ਇੱਕ ਬਾਹਰ ਇਹਦਾ ਤੀਲਾ ਦਾ ਪੱਕਾ ਕਿਲਾ ਦਾ 88 ਰੋਜ਼ ਰੋ ਗੈਸਟਾਰ ਬਣਿਆ ਇਹ ਸਾਰੇ ਗਾਇਸ ਤਾਰਾ ਦਾ ਚਾਹ ਬਣਿਆ ਜੀ ਐਕਸਰ ਨਾਲ ਸੰਬੰਧ ਰੱਖਦੇ ਹਾਂਜੀ ਪੂਰਾ ਜੀ ਗਾਇਸ ਤਾਰਾ ਨਾਲ ਸੰਬੰਧ ਰੱਖਦੇ ਜੀ ਦੇਖ ਲੜਕੀ ਦੇਖੋ ਦੇਖੋ ਜੀ ਪਿਆਰ ਦੇਖੋ ਸਾਰੇ ਨਾਲ ਮੇਰੇ ਵੀਰੇ ਡੀਐਸ ਨੂੰ ਮੋਕਰੇ ਹੋ ਮੇਰੇ ਵੀਰੇ ਇਹਨਾਂ ਦਾ ਜੱਜ ਵੀ ਕੋਈ ਜਾ ਰਹਿਤ ਨਾ ਕਰੋ ਜੱਜ ਵੀਰ ਸਿੰਘ ਆ ਹਾਂਜੀ ਇਹ ਪਿੰਡ ਦੋਕੇ ਠਾਣਾ ਘਰਿੰਡਾ ਇਹਨਾਂ ਦੀ ਆਰਟਸ ਤੇ ਪਿੰਡ ਦੀ ਕੋਈ ਤਸਰਬਾਜੀ ਆ ਆਪ ਤੇ ਜਮੀਨ ਤੇ ਝਗੜਾ ਚੱਲਦਾ ਆ ਇਹ ਅੱਜ ਜਾ ਰਹੇ ਸੀਗੇ ਮਾ ਸਾਡੇ ਕੰਟ੍ਰਾਲੀ ਦੇ ਤੇ ਟਰੈਕਟਰ ਤੇ ਇਹਦੇ ਪਿੱਛੋਂ ਗੋਲੀਆਂ ਮਾਰੀਆਂ ਬਾਕੀ ਆਪਾਂ ਤਫ਼ਤੀਸ਼ ਕਰ ਰਹੇ ਆ ਦਾਨੇ ਦੇ ਵਿੱਚ ਗੋਲੀਆਂ ਲੱਗੀਆਂ ਕਿੱਥੇ ਕਿਹੜੀ ਜਗ੍ਹਾ ਤੇ ਆਪਣਾ ਬਡਾਲੇ ਪਿੰਡ ਦੇ ਕੋਲ ਕਿੰਨੀਆਂ ਗੋਲੀਆਂ ਵੱਜੀਆਂ ਬੜੀਆਂ ਚਾਰ ਗੋਲੀਆਂ ਲੱਗੀਆਂ ਉਹ ਮਰ ਉਮਰ ਕਿੰਨੀ ਮੁੰਡੇ 30 ਸਾਲ ਤੇ 2900 ਲਾਉਣ ਕੀ ਕਾਰਵਾਈ ਕੀਤੀ ਬਸ ਜਲਦੀ ਯਾਰ ਅਸੀਂ ਮੁਕਤਮਾ ਰਜਿਸਟਰ ਕਰਕੇ ਤਫ਼ਤੀਸ਼ ਕਰ ਰਹੇ ਆ ਜੋ ਵੀ ਇਫੈਕਟ ਆਉਣਗੇ ਤੁਹਾਨੂੰ ਦੱਸ ਦੇਵਾਂਗੇ ਮੁੰਡੇ ਦੀ ਹਾਲਾਤ ਕਿਦਾਂ ਦੇ ਆ ਦੇਖ ਰਹੇ ਹਾਂ ਅਸੀਂ ਸਾਰੇ ਮੁੰਡੇ